ਜਿਹੜਾ ਪਿੰਡ ਦੀ ਕੋਈ ਭਲਾ ਕਰਦਾ ਜਾਂ ਪਿੰਡ ਦੇ ਕੋਈ ਵਾਸਤੇ ਕੋਈ ਸੁੱਖ ਮੰਗਦਾ, ਜਿਹੜਾ ਸਾਂਝਾ ਬੰਦਾ ਪਿੰਡ ਦਾ, ਉਹ ਬੰਦਾ ਜਿਹੜਾ ਚੁਣਿਆ ਜਾਵੇ। ਤੇ ਇਹ ਮੈਂ ਸਮਝਦਾ ਜੋ ਉਹਨਾਂ ਨੇ ਕਿਹਾ ਸੀ ਮਾਨ ਸਾਹਿਬ ਨੇ, ਜੋ ਸਾਡੀ ਸਰਕਾਰ ਨੇ ਕਿਹਾ ਸੀ, ਉਹ ਅੱਜ ਉਹਨਾਂ ਕਰਕੇ ਵਿਖਾਇਆ। ਅੱਜ ਵਿਰੋਧੀਆਂ ਦੇ ਜਿਹੜੇ ਮੂੰਹ ਆ ਉਹ ਬੰਦ ਕਰ ਦਿੱਤੇ ਆ। ਲੋਕਾਂ ਨੂੰ ਕਿਹਾ ਵੀ ਅਸੀਂ ਤੁਹਾਨੂੰ ਘਰ ਬੈਠਿਆਂ ਨੂੰ ਸਰਪੰਚ ਬਣਾ ਦਾਂਗੇ। ਲੋਕਾਂ ਕੋਲ 5-5, 10-10 ਲੱਖ ਜਿਹੜੇ ਲੋਕਾਂ ਨੇ ਇਕੱਠੇ ਕੀਤੇ ਪੈਸੇ, ਜਿਹੜੇ ਮਤਲਬ ਮੈਂ ਸਮਝਦਾ ਦਲਾਲ ਟਾਈਪ ਸੀ, ਜਿਨ੍ਹਾਂ ਨੇ ਕਿਹਾ ਵੀ ਕਿਸੇ ਲੀਡਰ ਦੇ ਨਾਂ ਤੇ ਇਕੱਠੇ ਕੀਤੇ ਜਾਂ ਕਿਸੇ ਪ੍ਰਸ਼ਾਸਨ ਦੇ ਨਾਂ ਤੇ ਇਕੱਠੇ ਕੀਤੇ, ਅੱਜ ਉਹਨਾਂ ਨੂੰ ਮੂੰਹ ਦੀ ਖਾਣੀ ਪਈ ਆ। ਅੱਜ ਉਹ ਪੈਸੇ ਲੋਕਾਂ ਨੂੰ ਜੇ ਲਏ ਹੋਣਗੇ ਤੇ ਮੋੜਨੇ ਪੈਣੇ ਆ, ਬੇਇੱਜ਼ਤੀ ਵੱਖਰੀ ਆ। ਉਹ 100 ਗੰਢਾ ਵੀ ਖਾਣਾ ਤੇ 100 ਛਿੱਤਰ ਖਾਣ ਵਾਲੀ ਗੱਲ ਹੈ। ਅਕਸਰ ਹੀ ਇਹ ਮਤਲਬ ਅਕਾਲੀ ਕਾਂਗਰਸੀ ਇਹ ਗੱਲ ਕਹਿੰਦੇ ਵੀ ਯਾਰ ਨਹੀਂ, ਇਹਨਾਂ ਨੂੰ ਕੋਈ ਪੁੱਛਦਾ ਨਹੀਂ, ਇਹਨਾਂ ਨੂੰ ਇਹਦੀ ਕੋਈ ਚੱਲ ਵੱਲ ਨਹੀਂ। ਉਹ ਸਿਰਫ ਇਹਨਾਂ ਨੂੰ ਇੱਕ ਟ੍ਰੇਲਰ ਵਿਖਾਇਆ ਸੀ, ਇਹਨਾਂ ਨੂੰ ਸਿਰਫ ਦਰੀਆਂ ਤੇ ਬਿਠਾਉਣਾ ਸੀ। ਇੱਕ ਵਾਰੀ ਇਹਨਾਂ ਨੂੰ ਉਹ ਸਿਰਫ ਇੱਕ ਟ੍ਰੇਲਰ ਵਿਖਾਇਆ ਵੀ ਚੱਲ ਵੱਲ ਸਾਡੀ ਪੂਰੀ ਆ, ਪਰ ਅਸੀਂ ਵੈਸੇ ਵੀਰ ਕੋਈ ਗਲਤ ਕੰਮ ਨਹੀਂ ਕਰਦੇ। ਇਹ ਲੋਕਾਂ ਨੂੰ ਵੀ ਅੱਜ ਜਿਹੜੇ ਨੇ ਚੰਗੇ ਨੁਮਾਇੰਦੇ ਚੁਣਨੇ ਚਾਹੀਦੇ ਆ, ਚੰਗੇ ਬੰਦਿਆਂ ਨੂੰ ਜਿਹੜਾ ਸਰਪੰਚ ਬਣਾਉਣਾ ਚਾਹੀਦਾ। ਉਹਨਾਂ ਨੂੰ ਇਹ ਗੱਲ ਸਮਝਣੀ ਚਾਹੀਦੀ ਵੀ ਕੱਟਿਆਂ ਦੇ ਘਰੋਂ ਕਦੀ ਲੱਸੀ ਨਹੀਂ ਮਿਲਦੀ, ਵੇਖ ਕੇ ਵੋਟ ਜਿਹੜੀ ਆ ਆਪਣੀ ਪਾਇਓ। ਸਿਰਫ ਇਹਨਾਂ ਨੂੰ ਦਰੀਆਂ ਤੇ ਬਿਠਾਉਣਾ ਸੀ, ਇਹ ਤੋਂ ਵੱਧ ਹੋਰ ਕੋਈ ਗੱਲ ਨਹੀਂ। ਉਹ ਤੋਂ ਬਾਅਦ ਹਰ ਇੱਕ ਇਨਸਾਨ ਨੂੰ ਅਸੀਂ ਚੁੱਲ੍ਹੇ ਟੈਕਸ ਦੀਆਂ ਰਸੀਦਾਂ ਵੀ ਦਿੱਤੀਆਂ ਵਾ, ਸਾਰਿਆਂ ਦੀਆਂ ਫਾਈਲਾਂ ਵੀ ਜਮ੍ਹਾਂ ਕੀਤੀਆਂ ਨੇ, ਸਾਰਿਆਂ ਦੇ ਕਾਗਜ਼ ਵੀ ਜਿਨ੍ਹਾਂ ਦੇ ਬਿਲਕੁਲ ਸਹੀ ਸੀ ਉਹਨਾਂ ਦੇ ਸਹੀ ਪਾਏ ਗਏ, ਇਹੋ ਜਿਹੀ ਕੋਈ ਗੱਲ ਹੀ ਨਹੀਂ। ਜਿਹੜਾ ਜਦੋਂ ਪਿਛਲੀ ਕਾਂਗਰਸ ਸਰਕਾਰ ਦੇ ਵਿੱਚ 107 ਪਿੰਡ ਚੁਗਾਵਾਂ ਬਲਾਕ ਦੇ ਸੀ, ਸਾਰਾ ਜਿਹੜਾ ਉਹ ਸਾਰੇ ਦੇ ਸਾਰੇ ਸਰਪੰਚ ਜਿਹੜੇ ਸੀ ਉਹ ਸਾਡੇ ਇੱਥੇ ਕਾਂਗਰਸ ਨੇ ਧੱਕੇ ਨਾਲ, ਵੇਖੋ ਡੰਡੇ ਦੇ ਜ਼ੋਰ ਨਾਲ, ਪ੍ਰਸ਼ਾਸਨ ਦੇ ਜ਼ੋਰ ਨਾਲ ਬਣਾਏ ਸੀ। ਅਸੀਂ ਨਹੀਂ ਚਾਹੁੰਦੇ ਸੀ ਵੀ ਉਹ ਰੀਤ ਪਵੇ। ਨਹੀਂ, ਬਿਲਕੁਲ ਆਮ ਲੋਕਾਂ ਦੀ ਪਾਰਟੀ। ਬਾਲਾ ਸਾਹਿਬ, ਦੱਸੋ ਨਾ ਕਿੱਥੇ ਧੱਕਾ ਹੋਇਆ। ਗੱਲ ਅੱਜ ਤੁਸੀਂ ਕਿੱਡਾ ਵੱਡਾ ਮਤਲਬ ਡਰ ਭੈ ਲੋਕਾਂ 'ਚ ਕਿੱਡੀ ਚਰਚਾ ਸੀ ਵੀ ਬਿਲਕੁਲ ਸਰਪੰਚ ਜਿਹੜੇ ਘਰੇ ਬੈਠੇ ਬਣ ਜਾਣੇ ਆ। ਉਹ ਸਿਰਫ ਜਿਹੜੇ ਦਲਾਲ ਸੀ ਨਾ ਵਿੱਚ, ਜਿਹੜੀਆਂ ਕਾਲੀਆਂ ਭੇਡਾਂ ਉਹ ਹਰ ਪਾਰਟੀ 'ਚ ਹੁੰਦੀਆਂ, ਉਹ ਸਾਰੇ ਹਰ ਇੱਕ ਖਿੱਤੇ 'ਚ ਹੁੰਦੀਆਂ, ਉਹ ਸਿਰਫ ਉਹਨਾਂ ਕਾਲੀਆਂ ਭੇਡਾਂ ਨੇ ਇਹੋ ਜਿਹੀ ਗੱਲ ਕੀਤੀ। ਸਰਕਾਰ ਵੱਲੋਂ ਇਹੋ ਜਿਹੀ ਕੋਈ ਗੱਲ ਨਹੀਂ। ਅੱਜ ਤੁਸੀਂ ਵੇਖੋ ਲੋਕ ਬੜੇ ਖੁਸ਼ ਨੇ।
ਪਿੰਡਾਂ ਦੀ ਪਾਰਲੀਮੈਂਟ ਪੰਚਾਇਤੀ ਚੋਣਾਂ ਨੂੰ ਲੈ ਕੇ ਲਗਾਤਾਰ ਜੋਰਾਂ ਸ਼ੋਰਾਂ ਤੇ ਚੱਲ ਰਹੇ ਨੇ ਸਿਆਸੀ ਪਾਰਟੀਆਂ, ਤੇ ਉੱਥੇ ਹੀ ਗੱਲ ਕਰੀਏ ਨਾਮਜ਼ਦਗੀਆਂ ਨੂੰ ਲੈ ਕੇ ਬਹੁਤ ਸਾਰੇ ਲੋਕਾਂ ਦੇ ਮਨਾਂ ਦੇ ਵਿੱਚ ਸਵਾਲ ਸਨ ਕਿ ਸਰਕਾਰ ਸਾਡੇ ਨਾਲ ਕਿਤੇ ਨਾ ਕਿਤੇ ਧੱਕੇਸ਼ਾਹੀ ਕਰੇਗੀ, ਸਾਡੀਆਂ ਫਾਈਲਾਂ ਰਿਜੈਕਟ ਹੋਣਗੀਆਂ। ਕੱਲ੍ਹ ਸ਼ਾਮ ਨੂੰ ਜਦੋਂ ਲਿਸਟ ਲੱਗਦੀ ਆ ਪਿੰਡਾਂ ਦੀ ਤਾਂ ਰਿਜ਼ਲਟ ਹੀ ਕੁਝ ਹੋਰ ਆਉਂਦੇ ਨੇ। ਸਾਡੇ ਨਾਲ ਆਮ ਆਦਮੀ ਪਾਰਟੀ ਦੇ ਸੂਬਾ ਜੁਆਇੰਟ ਸੈਕਟਰੀ ਗੁਰਸ਼ਰਨ ਸਿੰਘ ਛੀਨਾ ਨੇ। ਛੀਨਾ ਸਾਹਿਬ, ਕਿਸ ਤਰ੍ਹਾਂ ਵੇਖਦੇ ਹੋ, ਜਿਸ ਤਰ੍ਹਾਂ ਮੈਂ ਗੱਲ ਕੀਤੀ ਹੈ ਕਿ ਲੋਕਾਂ ਦੇ ਦਿਮਾਗ ਦੇ ਵਿੱਚ ਸਵਾਲ ਸੀ ਕਿ ਸਰਕਾਰ ਸਾਡੇ ਨਾਲ ਧੱਕੇਸ਼ਾਹੀ ਕਰੂਗੀ, ਸਾਡੀਆਂ ਫਾਈਲਾਂ ਜਿਹੜੀਆਂ ਉਹ ਰਿਜੈਕਟ ਕੀਤੀਆਂ ਜਾਣ, ਪਰ ਕੱਲ੍ਹ ਜਦੋਂ ਲਿਸਟਾਂ ਲੱਗਦੀਆਂ ਵਾ, ਅਧਿਕਾਰੀਆਂ ਵੱਲੋਂ ਲਿਸਟਾਂ ਲਗਾਈਆਂ ਜਾਂਦੀਆਂ, ਪਰ ਉਹਦੇ ਰਿਜ਼ਲਟ ਕੁਝ ਹੋਰ ਹੀ ਸਾਹਮਣੇ ਆਉਂਦੇ ਨੇ।
ਸਟੇਟ ਨਿਊਜ਼ ਤੇ ਸੁਣ ਰਹੇ ਸਾਰੇ ਸਰੋਤਿਆਂ ਨਾਲ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਲਾ ਸਾਹਿਬ, ਜਿਹੜੇ ਆਰੋਪਾਂ ਦੀ ਗੱਲ ਹੈ ਨਾ, ਆਰੋਪਾਂ ਸਿਆਸੀ ਪਾਰਟੀਆਂ ਤੇ ਇੱਕ ਦੂਜੇ ਤੇ ਦੂਸ਼ਣਬਾਜ਼ੀ ਕਰਦੀਆਂ ਆਈਆਂ।
ਕਰਦੀਆਂ ਰਹਿਣਗੀਆਂ। ਵੇਖੋ, ਗੱਲ ਆ ਜਦੋਂ ਇਲੈਕਸ਼ਨ ਸਟਾਰਟ ਹੋਈ ਸੀ, ਸਰਦਾਰ ਭਗਵੰਤ ਸਿੰਘ ਮਾਨ ਸੀਐਮ ਸਾਡਿਆਂ ਨੇ, ਉਹਨਾਂ ਨੇ ਬੇਨਤੀ ਕੀਤੀ ਸੀ ਲੋਕਾਂ ਨੂੰ ਵੀ ਇਹ ਜਿਹੜੀਆਂ ਚੋਣਾਂ ਨੇ ਇਹ ਪਾਰਟੀ ਨੂੰ ਵੇਖ ਕੇ ਨਾ ਲੜੀਆਂ ਜਾਣ, ਇਹ ਪਾਰਟੀ ਦੇ ਸਿੰਬਲ 'ਤੇ ਨਹੀਂ ਲੜੀਆਂ ਜਾਣਗੀਆਂ। ਵਿਧਾਨ ਸਭਾ ਦੇ ਵਿੱਚ ਇਹ ਗੱਲ ਉਹਨਾਂ ਕਹੀ ਸੀ ਵੀ ਲੋਕਾਂ ਦੇ ਸਰਪੰਚ ਚੁਣਨੇ, ਜਿਹੜਾ ਪਿੰਡ ਦਾ ਕੋਈ ਚੰਗਾ ਨੁਮਾਇੰਦਾ, ਜਿਹੜਾ ਪਿੰਡ ਦੀ ਕੋਈ ਭਲਾ ਕਰਦਾ ਜਾਂ ਪਿੰਡ ਦੇ ਕੋਈ ਵਾਸਤੇ ਕੋਈ ਸੁੱਖ ਮੰਗਦਾ, ਜਿਹੜਾ ਸਾਂਝਾ ਬੰਦਾ ਪਿੰਡ ਦਾ, ਉਹ ਬੰਦਾ ਜਿਹੜਾ ਚੁਣਿਆ ਜਾਵੇ। ਤੇ ਇਹ ਮੈਂ ਸਮਝਦਾ ਜੋ ਉਹਨਾਂ ਨੇ ਕਿਹਾ ਸੀ ਮਾਨ ਸਾਹਿਬ ਨੇ, ਜੋ ਸਾਡੀ ਸਰਕਾਰ ਨੇ ਕਿਹਾ ਸੀ, ਉਹ ਅੱਜ ਉਹਨਾਂ ਕਰਕੇ ਵਿਖਾਇਆ। ਅੱਜ ਵਿਰੋਧੀਆਂ ਦੇ ਜਿਹੜੇ ਮੂੰਹ ਆ ਉਹ ਬੰਦ ਕਰ ਦਿੱਤੇ ਆ।
ਦੂਜੇ ਪਾਸੇ ਗੱਲ ਕਰੀਏ, ਜਿਸ ਤਰ੍ਹਾਂ ਕੁਝ ਦਿਨ ਪਹਿਲਾਂ ਤੁਹਾਡੇ ਖਿਲਾਫ ਜਿਹੜੇ ਸੀ ਉਹ ਦਫ਼ਤਰਾਂ ਦੇ ਵਿੱਚ ਜਿਹੜੇ ਸੀ ਅਕਾਲੀਆਂ ਵੱਲੋਂ, ਕਾਂਗਰਸੀਆਂ ਵੱਲੋਂ ਜਿਹੜੇ ਸੀ ਧਰਨੇ ਪ੍ਰਦਰਸ਼ਨ ਕੀਤੇ ਗਏ, ਸਾਨੂੰ ਚੁੱਲ੍ਹਾ ਟੈਕਸ ਦੀਆਂ ਰਸੀਦਾਂ ਨਹੀਂ ਮਿਲ ਰਹੀਆਂ, ਸਾਨੂੰ ਐਨਓਸੀਆਂ ਨਹੀਂ ਮਿਲ ਰਹੀਆਂ, ਕਾਫੀ ਜਿਹੜਾ ਪੰਜਾਬ ਦੇ ਲੈਵਲ ਤੇ ਜਿਹੜਾ ਸੀ ਉਹ ਤੁਹਾਡਾ ਵਿਰੋਧ ਕੀਤਾ ਗਿਆ ਸੀ।
ਉਹ ਨਹੀਂ ਮਾਹਲਾ ਸਾਹਿਬ, ਉਹ ਗੱਲ ਨਹੀਂ ਸੀ। ਇਹ ਗੱਲ ਇਹ ਆ ਵੀ ਜਦੋਂ ਇਹ ਕਿਤੇ ਮਿਲਦੇ ਸੀ ਜਾਂ ਕਿਤੇ ਕਿਸੇ ਵਿਆਹ ਸ਼ਾਦੀ, ਕਿਸੇ ਸਮਾਗਮ 'ਚ, ਤੇ ਅਕਸਰ ਹੀ ਇਹ ਮਤਲਬ ਅਕਾਲੀ ਕਾਂਗਰਸੀ ਇਹ ਗੱਲ ਕਹਿੰਦੇ ਵੀ ਯਾਰ ਨਹੀਂ, ਇਹਨਾਂ ਨੂੰ ਕੋਈ ਪੁੱਛਦਾ ਨਹੀਂ, ਇਹਨਾਂ ਨੂੰ ਇਹਦੀ ਕੋਈ ਚੱਲ ਵੱਲ ਨਹੀਂ। ਉਹ ਸਿਰਫ ਇਹਨਾਂ ਨੂੰ ਇੱਕ ਟ੍ਰੇਲਰ ਵਿਖਾਇਆ ਸੀ, ਇਹਨਾਂ ਨੂੰ ਸਿਰਫ ਦਰੀਆਂ 'ਤੇ ਬਿਠਾਉਣਾ ਸੀ। ਇੱਕ ਵਾਰੀ ਇਹਨਾਂ ਨੂੰ ਉਹ ਸਿਰਫ ਇੱਕ ਟ੍ਰੇਲਰ ਵਿਖਾਇਆ ਵੀ ਚੱਲ ਵੱਲ ਸਾਡੀ ਪੂਰੀ ਆ, ਪਰ ਅਸੀਂ ਵੈਸੇ ਵੀਰ ਕੋਈ ਗਲਤ ਕੰਮ ਨਹੀਂ ਕਰਦੇ, ਸਿਰਫ ਇਹਨਾਂ ਨੂੰ ਦਰੀਆਂ 'ਤੇ ਬਿਠਾਉਣਾ ਸੀ, ਇਹ ਤੋਂ ਵੱਧ ਹੋਰ ਕੋਈ ਗੱਲ ਨਹੀਂ। ਉਹ ਤੋਂ ਬਾਅਦ ਹਰ ਇੱਕ ਇਨਸਾਨ ਨੂੰ ਅਸੀਂ ਚੁੱਲ੍ਹੇ ਟੈਕਸ ਦੀਆਂ ਰਸੀਦਾਂ ਵੀ ਦਿੱਤੀਆਂ ਵਾ, ਸਾਰਿਆਂ ਦੀਆਂ ਫਾਈਲਾਂ ਵੀ ਜਮ੍ਹਾਂ ਕੀਤੀਆਂ ਨੇ, ਸਾਰਿਆਂ ਦੇ ਕਾਗਜ਼ ਵੀ ਜਿਨ੍ਹਾਂ ਦੇ ਬਿਲਕੁਲ ਸਹੀ ਸੀ ਉਹਨਾਂ ਦੇ ਸਹੀ ਪਾਏ ਗਏ, ਇਹੋ ਜਿਹੀ ਕੋਈ ਗੱਲ ਹੀ ਨਹੀਂ।
ਖਾਸ ਕਰਕੇ ਰਾਜਾ ਸਾਂਸੀ ਦੀ ਗੱਲ ਕਰੀਏ ਤੇ ਕਾਫੀ ਵਧੀਆ ਜਿਹੜੇ ਉਹ ਸਾਹਮਣੇ ਸਮੀਕਰਨ ਆਏ ਨੇ, ਫਾਈਲਾਂ ਬਹੁਤ ਜਿਹੜੀਆਂ ਉਹ ਘੱਟ ਰਿਜੈਕਟ ਜਿਹੜੀਆਂ ਹੁੰਦੀਆਂ ਨਜ਼ਰ ਆਈਆਂ ਨੇ। ਲੋਕਾਂ ਦੇ ਦਿਮਾਗ 'ਚ ਜਿਹੜਾ ਵਹਿਮ ਸੀ ਕਿ ਉਸ ਵਹਿਮ ਨੂੰ ਕੀ ਸੋਚਦੇ ਹੋ ਤੁਸੀਂ?
ਵੇਖੋ, ਅਸੀਂ ਇਹ ਗੱਲਾਂ ਕਰਦੇ ਆਏ ਹਾਂ ਵੀ ਜਿਹੜਾ ਜਿਸੋਂ ਪਿਛਲੀ ਕਾਂਗਰਸ ਸਰਕਾਰ ਦੇ ਵਿੱਚ 107 ਪਿੰਡ ਚੁਗਾਵਾਂ ਬਲਾਕ ਦੇ ਸੀ, ਸਾਰਾ ਜਿਹੜਾ ਉਹ ਸਾਰੇ ਦੇ ਸਾਰੇ ਸਰਪੰਚ ਜਿਹੜੇ ਸੀ ਉਹ ਸਾਡੇ ਇੱਥੇ ਕਾਂਗਰਸ ਨੇ ਧੱਕੇ ਨਾਲ, ਵੇਖੋ ਡੰਡੇ ਦੇ ਜ਼ੋਰ ਨਾਲ, ਪ੍ਰਸ਼ਾਸਨ ਦੇ ਜ਼ੋਰ ਨਾਲ ਬਣਾਏ ਸੀ। ਅਸੀਂ ਨਹੀਂ ਚਾਹੁੰਦੇ ਸੀ ਵੀ ਉਹ ਰੀਤ ਪਵੇ, ਕਿਉਂਕਿ ਅਸੀਂ ਇਹ ਵੇਖਣਾ ਚਾਹੁੰਦੇ ਸੀ ਵੀ ਵਾਕਿਆ ਲੋਕ ਕਿਹਨੂੰ ਪਿਆਰ ਕਰਦੇ ਆ, ਉਹ ਚਾਹੇ ਕੋਈ ਵੀ ਹੋਵੇ ਯਾਰ, ਅਸੀਂ ਉਹਦੇ ਕੋਲ ਜਾਵਾਂਗੇ ਜਿਹੜਾ ਚੰਗਾ, ਜਿਹਨੂੰ ਲੋਕ ਪਿੰਡ ਦੇ ਚੁਣਦੇ ਆ, ਅਸੀਂ ਉਹਦੇ ਤੱਕ ਪਹੁੰਚ ਕਰਾਂਗੇ, ਉਹਦੇ ਨਾਲ ਰਲ ਕੇ ਪਿੰਡਾਂ ਦਾ ਵਿਕਾਸ ਕਰਾਂਗੇ। ਪਰ ਜਿੱਦਾਂ ਡੰਡੇ ਦੇ ਜ਼ੋਰ 'ਤੇ ਪਿਛਲੀ ਵਾਰੀ ਸਰਕਾਰੀਆ ਸਾਹਿਬ ਨੇ ਸਾਡੇ ਹਲਕੇ ਦੇ ਵਿੱਚ ਸਾਰੀਆਂ ਪੰਚਾਇਤਾਂ ਬਣਾਈਆਂ, ਇਹ ਆਪਣੀ ਪੀੜ੍ਹੀ ਥੱਲੇ ਸੋਟਾ ਮਾਰ ਲੈਣ। ਅਸੀਂ ਪਹਿਲੋਂ ਅਕਾਲੀ ਦਲ 'ਚ ਹੀ ਰਹੇ ਹਾਂ, ਅਕਾਲੀ ਦਲ 'ਚ ਕੀ ਹੁੰਦਾ ਰਿਹਾ। ਐਦਾਂ ਦਾ ਸਾਡੇ ਅੱਜ ਆਮ ਆਦਮੀ ਪਾਰਟੀ ਦੇ ਵਿੱਚ ਹਲਕਾ ਰਾਜਾ ਸਾਂਸੀ 'ਚ ਖਾਸ ਕਰਕੇ ਮੈਂ ਵੇਖੋ ਇਹੋ ਜਿਹੀ ਸਾਰੇ ਅਫਸਰਾਂ ਸਾਹਿਬਾਨਾਂ ਨੂੰ ਬੇਨਤੀ ਕੀਤੀ ਸੀ ਵੀ ਕਿਸੇ ਦੇ ਵੀ ਕੋਈ ਕਾਗਜ਼ ਰਿਜੈਕਟ ਨਾ ਕੀਤੇ ਜਾਣ। ਇੱਕ ਜਿਹੜੀ ਆ ਸੱਚਾਈ ਦੀ ਜਿੱਤ ਹੋਣੀ ਚਾਹੀਦੀ ਆ, ਸੱਚਾਈ ਦੀ ਮਾਹਲਾ ਸਾਹਿਬ ਜਿੱਤ ਹੋਈ ਆ।
ਜੀ, ਖਾਸ ਕਰਕੇ ਕਿ ਅਕਾਲੀ ਦਲ ਦੀ 10 ਸਾਲ ਸਰਕਾਰ ਰਹੀ ਸੀ, ਉਦੋਂ ਵੀ ਇਸੇ ਤਰ੍ਹਾਂ ਹੁੰਦਾ ਰਿਹਾ ਸੀ ਜਿੱਦਾਂ ਕਾਂਗਰਸ ਸਰਕਾਰ ਦੇ ਸਮੇਂ ਹੋਇਆ ਜੀ?
ਨਹੀਂ, ਕਾਂਗਰਸ ਸਰਕਾਰ ਵੇਲੇ ਥੋੜ੍ਹਾ ਜ਼ਿਆਦਾ ਹੋਇਆ, ਅਕਾਲੀ ਸਰਕਾਰ ਵੇਲੇ ਹੁੰਦਾ ਰਿਹਾ, ਪਰ ਐਡੀ ਵੱਡੀ ਤਾਦਾਦ ਦੇ ਵਿੱਚ ਨਹੀਂ ਵੀ 107 ਤੇ 107 ਹੀ ਸਰਪੰਚ ਜਿਹੜੇ ਕਾਂਗਰਸ ਨੇ ਧੱਕੇ ਨਾਲ ਬਣਾਤੇ ਸੀ ਪੂਰੇ ਦੇ ਪੂਰੇ।
ਤੇ ਖਾਸ ਕਰਕੇ ਕੁਝ ਰੌਲਾ ਜਿਹੜਾ ਸੀ ਛੀਨਾ ਸਾਹਿਬ ਉਹ ਪੈਂਦਾ ਹੁੰਦਾ ਸੀ ਸਰਪੰਚੀਆਂ ਵਿਕਣ ਦਾ, ਐਰਕੀ ਵੀ ਮੈਨੂੰ ਲੱਗਦਾ ਥੋੜ੍ਹਾ ਬਹੁਤਾ ਰੌਲਾ ਪਿਆ ਸੀ, ਸਰਪੰਚੀਆਂ ਵਿਕੀਆਂ ਜੀ, 15 ਚ ਵਿਕੀ, 12 ਚ ਵਿਕੀ, 20 ਚ ਵਿਕੀ ਜੀ, 10 ਚ ਵਿਕੀ, ਸਰਪੰਚੀਆਂ ਦਾ ਬੜਾ ਰੌਲਾ ਚੱਲਦਾ ਆਇਆ।
ਹਰ ਖਿੱਤੇ ਦੇ ਵਿੱਚ ਨਾ ਮਾਹਲਾ ਸਾਹਿਬ ਉਹ ਚਾਹੇ ਕੋਈ ਮਤਲਬ ਪ੍ਰਾਪਰਟੀ ਦਾ ਕਾਰੋਬਾਰ ਆ ਜਾਂ ਜਿੰਨੇ ਵੀ ਕੋਈ ਹੋਰ ਕਾਰੋਬਾਰ ਨੇ, ਉਹਦੇ ਵਿੱਚ ਨਾ ਕੋਈ ਨਾ ਕੋਈ ਮੈਂ ਕਹਿ ਸਕਦਾ ਵੀ ਦਲਾਲ ਜਾਂ ਜਿਹਨੂੰ ਕਹਿ ਸਕਦੇ ਉਹ ਜਿਹੜਾ ਉਹ ਹੁੰਦੇ ਨੇ। ਉਹ ਪ੍ਰਸ਼ਾਸਨ ਵੀ ਆ ਜਿੱਥੇ ਤੱਕ, ਉਹਦੇ ਵਿੱਚ ਵੀ ਉਹਨਾਂ ਦੇ ਵੀ ਵਿੱਚ ਜਿਹੜੇ ਨੇ ਲੋਕਾਂ ਦੇ ਵਿੱਚ ਲੈ ਦੇ ਕੇ ਕੰਮ ਕਰਾਉਣ ਵਾਲੇ ਕਚਹਿਰੀ ਦੇ ਵਿੱਚ ਵੀ ਮਿਲ ਜਾਣਗੇ ਤੁਹਾਨੂੰ, ਹਨਾ। ਉਹ ਸਿਆਸਤ ਦੇ ਵਿੱਚ ਵੀ ਹੁੰਦੇ ਨੇ। ਵੇਖੋ, ਅੱਜ ਉਹਨਾਂ ਨੂੰ ਮੂੰਹ ਦੀ ਖਾਣੀ ਪਈ ਆ ਆਪਣੇ। ਅੱਜ ਮਤਲਬ ਜਿਨ੍ਹਾਂ ਦਲਾਲਾਂ ਨੇ ਪੈਸੇ ਲਏ ਸੀ ਜਾਂ ਜਿਨ੍ਹਾਂ ਲੋਕਾਂ ਨੇ ਲੋਕਾਂ ਦਾ ਗੁੰਮਰਾਹ ਕੀਤਾ, ਲੋਕਾਂ ਨਾਲ ਝੂਠ ਬੋਲਿਆ, ਲੋਕਾਂ ਨੂੰ ਕਿਹਾ ਵੀ ਅਸੀਂ ਤੁਹਾਨੂੰ ਘਰ ਬੈਠਿਆਂ ਨੂੰ ਸਰਪੰਚ ਬਣਾ ਦਾਂਗੇ, ਲੋਕਾਂ ਕੋਲ 5-5, 10-10 ਲੱਖ ਜਿਹੜੇ ਲੋਕਾਂ ਨੇ ਇਕੱਠੇ ਕੀਤੇ ਪੈਸੇ, ਜਿਹੜੇ ਮਤਲਬ ਮੈਂ ਸਮਝਦਾ ਦਲਾਲ ਟਾਈਪ ਸੀ, ਜਿਨ੍ਹਾਂ ਨੇ ਕਿਹਾ ਵੀ ਕਿਸੇ ਲੀਡਰ ਦੇ ਨਾਂ 'ਤੇ ਇਕੱਠੇ ਕੀਤੇ ਜਾਂ ਕਿਸੇ ਪ੍ਰਸ਼ਾਸਨ ਦੇ ਨਾਂ 'ਤੇ ਇਕੱਠੇ ਕੀਤੇ, ਅੱਜ ਉਹਨਾਂ ਨੂੰ ਮੂੰਹ ਦੀ ਖਾਣੀ ਪਈ ਆ। ਅੱਜ ਉਹ ਪੈਸੇ ਲੋਕਾਂ ਨੂੰ ਜੇ ਲਏ ਹੋਣਗੇ ਤੇ ਮੋੜਨੇ ਪੈਣੇ ਆ, ਬੇਇੱਜ਼ਤੀ ਵੱਖਰੀ ਆ। ਉਹ 100 ਗੰਢਾ ਵੀ ਖਾਣਾ ਤੇ 100 ਛਿੱਤਰ ਖਾਣ ਵਾਲੀ ਗੱਲ ਆ।
ਇੱਕ ਰਿਜ਼ਰਵ ਤੇ ਜਨਰਲ ਨੂੰ ਲੈ ਕੇ ਕਾਫੀ ਰੌਲਾ ਚੱਲਿਆ ਸੀ ਪਿਛਲੇ ਦਿਨੀ ਵੀ ਸਾਡੇ ਪਿੰਡ ਜਿੱਥੇ ਜਨਰਲ ਬੰਦਾ ਸੀ ਇਲੈਕਸ਼ਨ ਲੜਨ ਵਾਲਾ, ਉੱਥੇ ਉਹ ਐਸਸੀ ਕਰਾ ਦਿੱਤਾ ਗਿਆ। ਇਸ ਨੂੰ ਕਾਫੀ ਰੌਲਾ ਜਿਹੜਾ ਉਹ ਸਾਹਮਣੇ ਆਇਆ ਸੀਗਾ। ਇਹਦੇ ਵਿੱਚ ਵੀ ਕਿਸੇ ਤਰ੍ਹਾਂ ਦੀ ਕੋਈ ਕੁਤਾਹੀ ਵਰਤੀ ਗਈ ਆ?
ਨਹੀਂ, ਬਿਲਕੁਲ ਨਹੀਂ ਮਾਹਲਾ ਸਾਹਿਬ। ਮੈਂ ਤੇ ਵੇਖੋ ਜਿੰਨੇ ਮੇਰੇ ਨਾਲ ਸਰਕਲ ਸੀ, ਜਿੰਨੇ ਮੇਰੇ ਨਾਲ ਸਾਰੇ ਪੰਚ ਸਰਪੰਚ ਸਾਰੇ ਪਾਰਟੀ ਸ਼ਾਮਲ ਹੋਏ ਸੀ, ਪਾਰਟੀ ਨੇ ਉਹਨਾਂ ਦਾ ਬਹੁਤ ਵੱਡਾ ਮਾਣ ਸਤਿਕਾਰ ਕੀਤਾ। ਸਾਰੇ ਪਿੰਡ ਸਾਡੇ ਜਨਰਲ ਹੋਏ ਆ, ਸਾਰਿਆਂ ਦੇ ਕਾਗਜ਼ ਸਹੀ ਪਾਏ ਗਏ ਨੇ ਤੇ ਵਾਹਿਗੁਰੂ ਦੀ ਕਿਰਪਾ ਨਾਲ, ਸੱਚੇ ਪਾਤਸ਼ਾਹ ਨਾਲ ਸਾਰੇ ਸਰਪੰਚ ਉਹ ਜਿੱਤ ਕੇ ਲੋਕਾਂ ਦੀ ਸੇਵਾ ਕਰਨਗੇ।
ਸਰਕਾਰਾਂ ਤੇ ਹਮੇਸ਼ਾ ਹੀ, ਮੌਜੂਦਾ ਸਰਕਾਰਾਂ ਤੇ ਸੱਤਾ ਧਿਰ ਤੇ ਦੋਸ਼ ਲੱਗਦਾ ਕਿ ਧੱਕੇਸ਼ਾਹੀ ਕਰਨਗੀਆਂ ਸਰਪੰਚਾਂ, ਪੰਚਾਂ ਜਾਂ ਹੋਰ ਛੋਟੀਆਂ-ਮੋਟੀਆਂ ਇਲੈਕਸ਼ਨਾਂ ਤੇ। ਅਜੇ ਚੋਣਾਂ ਦੇ ਵਿੱਚ ਦਿਨ ਨੇ, 15 ਤਰੀਕ ਨੂੰ ਚੋਣਾਂ ਹੋਣੀਆਂ ਨੇ, 16 ਨੂੰ ਰਿਜ਼ਲਟ ਸ਼ਾਇਦ ਆਉਣਗੇ, 15 ਨੂੰ ਸ਼ਾਮ ਨੂੰ ਆਉਣਗੇ, ਪਰ ਲੱਗਦਾ ਨਹੀਂ ਉਸ ਦਿਨ ਤੇ ਵੀ ਕਿਤੇ ਨਾ ਕਿਤੇ ਪ੍ਰਸ਼ਾਸਨ ਦੇ ਦਬਾਅ ਹੇਠ ਸਰਕਾਰ ਕੁਛ ਨਾ ਕੁਛ ਕਰ ਸਕਦੀ ਹੈ ਕਿ ਜਾਂ ਇਸ ਤਰ੍ਹਾਂ ਦਾ ਵੀ ਪ੍ਰਬੰਧ ਕੀਤੇ ਹੋਏ ਵੀ ਕਿਸੇ ਵੀ ਬੰਦੇ ਦੇ ਨਾਲ ਕੋਈ ਧੱਕੇਸ਼ਾਹੀ ਨਾ ਹੋਵੇ?
ਮਾਹਲਾ ਸਾਹਿਬ, ਮੇਰੇ ਆਪਣੇ ਪਿੰਡ ਦੇ ਵਿੱਚ ਚੋਣ ਹੋ ਰਹੀ ਹੈ। ਜੇ ਮੈਂ ਕਿਸੇ ਦਾ, ਕਿਸੇ ਪੰਚ ਦਾ, ਸਰਪੰਚ ਦਾ ਆਪਣੇ ਛੀਨਿਆਂ ਦੇ ਵਿੱਚ, ਆਪਣੇ ਪਿੰਡ ਦੀ ਮੈਂ ਗੱਲ ਕਰਦਾ, ਵੀ ਕਿਸੇ ਦਾ ਕੋਈ ਕਾਗਜ਼ ਰਿਜੈਕਟ ਕਰਾਇਆ ਹੋਵੇ, ਕਿਸੇ ਨਾਲ ਕੋਈ ਪੁਲਿਸ ਕੋ ਫੜਾਇਆ ਹੋਵੇ, ਕਿਸੇ ਨਾਲ ਕਿਸੇ ਵੀ ਤਰ੍ਹਾਂ ਦੀ ਕੋਈ ਧੱਕੇਸ਼ਾਹੀ ਕੀਤੀ ਹੋਵੇ, ਮੈਂ ਲੋਕਾਂ ਨੂੰ ਵੀ ਬੇਨਤੀ ਕਰਦਾ ਹਾਂ ਵੀ ਪਿਆਰ ਨਾਲ, ਸਤਿਕਾਰ ਨਾਲ। ਵੇਖੋ, ਜਿਉਂ ਦੇਸ਼ ਆਜ਼ਾਦ ਹੋਇਆ, ਅਸੀਂ ਆਪਣੇ ਪਿੰਡ ਦੀ ਅਗਵਾਈ ਕਰਦੇ ਆਉਂਦੇ ਹਾਂ।
ਤੁਸੀਂ ਸੂਬੇ ਦੇ ਜੁਆਇੰਟ ਸੈਕਟਰੀ ਹੋ, ਖਾਸ ਕਰਕੇ ਰਾਜਾ ਸਾਂਸੀ ਹਲਕੇ ਨੂੰ ਬਿਲੋਂਗ ਕਰਦੇ ਹੋ। ਜਿੱਥੇ ਵੀ ਲੋਕਾਂ ਨੂੰ ਉਹਨਾਂ ਦਿਨਾਂ ਦੇ ਵਿੱਚ ਮੁਸ਼ਕਲ ਆਵੇਗੀ, ਲੋਕਾਂ ਦੀ ਉੱਥੇ ਮੌਕੇ ਤੇ ਜਾ ਕੇ ਆਵਾਜ਼ ਸੁਣੋਗੇ, ਕਿਸੇ ਵੀ ਪੰਚ ਸਰਪੰਚ ਦੀ, ਕਿਸੇ ਵੀ ਪਾਰਟੀ ਦਾ ਬੰਦਾ ਹੋਵੇ? ਹਾਂ।
ਮੈਂ ਬਿਲਕੁਲ ਸਾਰੇ ਅਫਸਰ ਸਾਹਿਬਾਨਾਂ ਨੂੰ ਇਹੀ ਬੇਨਤੀ ਕੀਤੀ ਸੀ ਫੋਨ ਕਰਕੇ ਵੀ ਕਿਸੇ ਨਾਲ ਵੀ ਆਪਾਂ ਗਲਤ ਕੰਮ ਨਹੀਂ ਕਰਨਾ, ਕਿਉਂਕਿ ਆਪਾਂ ਤੇ ਇਸ ਗੱਲ ਨੂੰ ਮਤਲਬ ਇਹ ਚੀਜ਼ ਦੀ ਇੱਕ ਰੀਤ ਪਾਉਣੀ ਆ ਵੀ ਆਪਾਂ ਜਿਹੜਾ ਆ ਕਿਸੇ ਨਾਲ ਧੱਕਾ ਨਹੀਂ ਕਰਨਾ। ਇਹ ਬਿਲਕੁਲ ਉਹੀ ਤਰ੍ਹਾਂ ਹੋਇਆ ਸਾਡੇ ਹਲਕੇ ਦੇ ਵਿੱਚ, ਕਿਸੇ ਨਾਲ, ਕਿਸੇ ਅਕਾਲੀ ਨਾਲ, ਕਿਸੇ ਕਾਂਗਰਸੀ ਨਾਲ। ਜੇ ਕਿਸੇ ਅਕਾਲੀ ਕਾਂਗਰਸੀ ਨੇ ਵੀ ਕੋਈ ਕੰਟੈਕਟ ਕੀਤਾ ਵੀ ਸਾਡੇ ਨਾਲ ਧੱਕਾ ਹੋ ਰਿਹਾ, ਤਾਂ ਅਸੀਂ ਉਹਦੀ ਵੀ ਗੱਲ ਸੁਣੀ ਆ। ਸਾਡੇ ਰਾਜਾ ਸਾਂਸੀ ਹਲਕੇ ਦੇ ਵਿੱਚ ਕਿਸੇ ਨਾ ਕਿਸੇ ਤਰ੍ਹਾਂ ਦਾ ਕੋਈ ਧੱਕਾ ਨਹੀਂ ਹੋਇਆ।
ਜੀ।
ਹਾਂ।
ਪਰ ਫਰਕ ਕੀ ਨਿਕਲਿਆ ਫਿਰ? ਫਰਕ ਕਿੰਨਾ ਕੁ ਆ ਗਿਆ ਪਾਰਟੀ ਦੇ ਵਿੱਚ? ਆਮ ਆਦਮੀ ਪਾਰਟੀ 'ਚ ਤੁਸੀਂ ਪਹਿਲੀ ਵੀ ਸਰਕਾਰ ਇੱਕ ਹੰਢਾਈ ਆ, ਕਿੰਨਾ ਕੁ ਫਰਕ ਆ ਗਿਆ ਜੀ ਉਹਦੇ ਵਿੱਚ ਤੇ ਆਮ ਆਦਮੀ ਪਾਰਟੀ? ਵਾਕਈ ਆਮ ਆਦਮੀ ਪਾਰਟੀ ਆਮ ਲੋਕਾਂ ਦੀ ਪਾਰਟੀ ਹੈ ਫਿਰ?
ਨਹੀਂ, ਬਿਲਕੁਲ ਆਮ ਆਮ ਲੋਕਾਂ ਦੀ ਪਾਰਟੀ। ਬਾਲਾ ਸਾਹਿਬ, ਦੱਸੋ ਨਾ ਕਿੱਥੇ ਧੱਕਾ ਹੋਇਆ। ਗੱਲ ਅੱਜ ਤੁਸੀਂ ਕਿੱਡਾ ਵੱਡਾ ਮਤਲਬ ਡਰ ਭੈ ਲੋਕਾਂ 'ਚ ਕਿੱਡੀ ਚਰਚਾ ਸੀ ਵੀ ਬਿਲਕੁਲ ਸਰਪੰਚ ਜਿਹੜੇ ਘਰੇ ਬੈਠੇ ਬਣ ਜਾਣੇ ਆ। ਉਹ ਸਿਰਫ ਜਿਹੜੇ ਦਲਾਲ ਸੀ ਨਾ ਵਿੱਚ, ਜਿਹੜੀਆਂ ਕਾਲੀਆਂ ਭੇਡਾਂ ਉਹ ਹਰ ਪਾਰਟੀ 'ਚ ਹੁੰਦੀਆਂ, ਉਹ ਸਾਰੇ ਹਰ ਇੱਕ ਖਿੱਤੇ 'ਚ ਹੁੰਦੀਆਂ, ਉਹ ਸਿਰਫ ਉਹਨਾਂ ਕਾਲੀਆਂ ਭੇਡਾਂ ਨੇ ਇਹੋ ਜਿਹੀ ਗੱਲ ਕੀਤੀ। ਸਰਕਾਰ ਵੱਲੋਂ ਇਹੋ ਜਿਹੀ ਕੋਈ ਗੱਲ ਨਹੀਂ। ਅੱਜ ਤੁਸੀਂ ਵੇਖੋ ਲੋਕ ਬੜੇ ਖੁਸ਼ ਨੇ। ਅੱਜ ਤੁਸੀਂ ਮੇਰੇ ਘਰ ਦੇ ਬਾਹਰ ਖੜ੍ਹ ਕੇ ਵੇਖ ਲਓ, ਇੱਕ ਵੀ ਬੰਦੇ ਦਾ ਕੋਈ ਉਲਾਂਭਾ ਆ ਜੇ ਮੈਨੂੰ ਦੱਸ ਦਿਓ ਵੀ ਕਿਸੇ ਤਰ੍ਹਾਂ ਦੀ ਕਿਸੇ ਨਾਲ ਕੋਈ ਧੱਕੇ ਕੀਤਾ। ਮੇਰੇ ਪਿੰਡ 'ਚ ਜਾਓ, ਸਾਰੇ ਬੂਥਾਂ 'ਤੇ ਜਾਓ, ਸਾਰੇ ਹਰ ਇੱਕ ਜਿਹੜੇ ਸਾਡੇ ਵਿਰੋਧੀ ਵੀ ਆ ਉਹਨਾਂ ਦੀ ਇੰਟਰਵਿਊ ਕਰੋ, ਕਿਸੇ ਤਰ੍ਹਾਂ ਦਾ ਕੋਈ ਧੱਕਾ ਦੱਸੋ ਕੀਤਾ ਤੇ।
ਖਾਸ ਕਰਕੇ ਜਦੋਂ ਫਾਈਲਾਂ ਜਮ੍ਹਾਂ ਹੋ ਰਹੀਆਂ ਸੀ ਤਾਂ ਲੋਕਾਂ ਦੇ ਮਨ ਦੇ ਵਿੱਚ ਖਦਸ਼ਾ ਸੀ ਖਾਸ ਕਰਕੇ ਕਿ ਸ਼ਾਇਦ 3 ਵਜੇ ਤੋਂ ਬਾਅਦ ਸਾਡੀਆਂ ਫਾਈਲਾਂ ਜਮ੍ਹਾਂ ਨਹੀਂ ਹੋਣਗੀਆਂ, ਪਰ ਅਧਿਕਾਰੀ ਰਾਤ ਦੇ 12 ਵਜੇ ਤੱਕ ਉੱਥੇ ਬੈਠੇ ਰਹੇ।
ਬਿਲਕੁਲ ਜੀ, ਅਸੀਂ ਆਪ ਰਹੇ ਹਾਂ, ਅਸੀਂ ਆਪ ਘੁੰਮਦੇ ਰਹੇ ਹਾਂ, ਜਾਇਜ਼ਾ ਲੈਂਦੇ ਰਹੇ ਹਾਂ, ਬਾਹਰ ਸੜਕ ਤੋਂ ਵੇਖਦੇ ਰਹੇ ਹਾਂ ਅਤੇ ਅਧਿਕਾਰੀਆਂ ਨੂੰ ਬੇਨਤੀ ਕਰਦੇ ਰਹੇ ਹਾਂ ਵੀ ਕਿਸੇ ਦੀ ਵੀ ਕੋਈ ਫਾਈਲ ਜਿਹੜੀ ਆ ਉਹ ਨਹੀਂ ਰਹਿਣੀ ਚਾਹੀਦੀ, ਅਤੇ ਉਹਨਾਂ ਨੇ ਵੀ ਵਿਸ਼ਵਾਸ ਦਿਵਾਇਆ। ਵੇਖੋ, ਪੁਲਿਸ ਦਾ ਬਹੁਤ ਵੱਡਾ ਵਧੀਆ ਯੋਗਦਾਨ ਸੀ ਇਸ ਕੰਮ 'ਚ, ਪ੍ਰਸ਼ਾਸਨ ਦਾ ਬਹੁਤ ਵਧੀਆ ਯੋਗਦਾਨ ਸੀ। ਪੁਲਿਸ ਨੇ ਕਿਸੇ ਨਾਲ ਕੋਈ ਧੱਕਾ ਨਹੀਂ, ਕੋਈ ਜ਼ਿਆਦਤੀ ਨਹੀਂ ਕੀਤੀ, ਪ੍ਰਸ਼ਾਸਨ ਨੇ ਕਿਸੇ ਨਾਲ ਕੋਈ ਜ਼ਿਆਦਤੀ ਨਹੀਂ ਕੀਤੀ। ਕੋਈ ਬੰਦਾ ਸਾਡੇ ਕੋਲ ਇੱਕ ਵੀ ਇਹ ਨਹੀਂ ਆਇਆ ਵੀ ਮੇਰੀ ਫਾਈਲ ਨਹੀਂ ਜਮ੍ਹਾਂ ਹੋਈ। ਇਹ ਸਿਰਫ ਐਵੇਂ ਵਿਰੋਧੀਆਂ ਦੀਆਂ ਜਿਹੜੀਆਂ ਗੱਲਾਂ ਨੇ। ਬਾਕੀ ਮੈਂ ਤੁਹਾਡੇ ਮਾਧਿਅਮ ਨਾਲ ਇੱਕ ਬੇਨਤੀ ਕਰਦਾ, ਸਰਕਾਰ ਦੇ ਅਜੇ 2.5 ਸਾਲ ਪਏ ਨੇ, ਇਹ ਜਿਹੜੀਆਂ ਗੱਲਾਂ ਜਾਂ ਆਰੋਪ ਸਾਡੇ 'ਤੇ ਪਾਰਟੀ 'ਤੇ ਲੱਗਦੇ ਨੇ, ਮੈਂ ਸਮਝਦਾ ਵੀ ਆਉਣ ਵਾਲੇ 2.5 ਸਾਲਾਂ 'ਚ ਪਾਰਟੀ ਆਹ ਇਲੈਕਸ਼ਨਾਂ ਲੜ ਕੇ ਆਪਣੇ ਸਰਪੰਚ ਬਣਾ ਕੇ ਇਹੋ ਜਿਹੇ ਕੰਮ ਕਰੂਗੀ ਅਤੇ ਪਾਰਟੀ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੂਗੀ।
ਛੀਨਾ ਸਾਹਿਬ, ਜੇ ਪਿੰਡਾਂ ਦੀ ਗੱਲ ਕਰੀਏ ਤਾਂ ਸਾਰੀਆਂ ਸਿਆਸਤਾਂ ਜਿਹੜੀਆਂ ਉਹ ਪਿੰਡਾਂ ਤੋਂ ਸਟਾਰਟ ਹੁੰਦੀਆਂ, ਪਿੰਡਾਂ ਦੀ ਪੰਚਾਇਤ ਤੋਂ ਸਟਾਰਟ ਹੁੰਦੀ ਆ। ਜੇਕਰ ਤੁਹਾਡੇ ਪਰਸਨਲ ਸਰਪੰਚ ਨਹੀਂ ਹੋਣਗੇ ਪਿੰਡਾਂ ਦੇ ਵਿੱਚ, ਕੱਲ੍ਹ ਨੂੰ ਵਿਧਾਨ ਸਭਾ ਦੀਆਂ ਚੋਣਾਂ ਕਿਵੇਂ ਲੜੋਗੇ? ਲੋਕ ਸਭਾ ਦੀਆਂ ਚੋਣਾਂ ਆਮ ਆਦਮੀ ਪਾਰਟੀ ਕਿਵੇਂ ਲੜੇਗੀ?
ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਮਾਲਾ ਸਾਹਿਬ। ਵੇਖੋ, ਜਦੋਂ ਸਰਕਾਰ ਬਣੀ ਆਮ ਆਦਮੀ ਪਾਰਟੀ ਦੀ, ਉਦੋਂ ਆਮ ਆਦਮੀ ਦਾ ਕੋਈ ਪਿੰਡਾਂ ਵਿੱਚ ਸਰਪੰਚ ਨਹੀਂ। ਇਹ ਜਿਹੜੀ 5 ਸਾਲਾਂ ਦੀ ਕਾਰਗੁਜ਼ਾਰੀ ਸਰਕਾਰ ਦੀ, ਸਰਕਾਰ ਲੋਕਾਂ ਲਈ ਕੀ ਕੰਮ ਕਰਦੀ, ਜਿੱਦਾਂ ਬਿਜਲੀ ਫਰੀ ਆ ਜਾਂ ਜਿਹੜੇ ਵਾਅਦੇ ਚੋਣ ਮੈਨੀਫੈਸਟੋ 'ਚ ਪੂਰੇ ਕੀਤੇ ਆ, ਉਹ ਵਾਅਦਿਆਂ ਨੂੰ ਵੇਖ ਕੇ ਜਿਹੜੀ ਆ ਅਗਲੀ ਸਰਕਾਰ ਬਣਨੀ ਆ। ਇਸ ਗੱਲ ਨਾਲ ਕੋਈ ਨਹੀਂ ਹੈ। ਮੈਂ ਇਹ ਵੀ ਤੁਹਾਨੂੰ ਮੈਂ ਦੱਸ ਦਿਆਂ ਵੀ ਜਿਹੜੇ ਲੋਕਾਂ ਨੂੰ ਵੀ ਅੱਜ ਜਿਹੜੇ ਨੇ ਚੰਗੇ ਨੁਮਾਇੰਦੇ ਚੁਣਨੇ ਚਾਹੀਦੇ ਆ, ਚੰਗੇ ਬੰਦਿਆਂ ਨੂੰ ਜਿਹੜਾ ਸਰਪੰਚ ਬਣਾਉਣਾ ਚਾਹੀਦਾ। ਉਹਨਾਂ ਨੂੰ ਇਹ ਗੱਲ ਸਮਝਣੀ ਚਾਹੀਦੀ ਵੀ ਕੱਟਿਆਂ ਦੇ ਘਰੋਂ ਕਦੀ ਲੱਸੀ ਨਹੀਂ ਮਿਲਦੀ, ਵੇਖ ਕੇ ਵੋਟ ਜਿਹੜੀ ਆ ਆਪਣੀ ਪਾਇਓ।
ਨਾਮਜ਼ਦਗੀਆਂ ਜਿਹੜੀਆਂ ਨੇ ਉਹ ਵਾਪਸ ਲਈਆਂ ਜਾ ਰਹੀਆਂ ਨੇ। ਕਾਫੀ ਭੀੜ ਜਿਹੜੀ ਅੱਜ ਫਿਰ ਉਹਨਾਂ ਸੈਂਟਰਾਂ ਤੇ ਹੀ ਆ ਰਹੀ ਹੈ ਜਿੱਥੇ ਜਦੋਂ ਨਾਮਜ਼ਦਗੀਆਂ ਭਰਨੀਆਂ ਸੀ ਤੇ ਅੱਜ ਵਾਪਸੀ ਆ ਗਈਆਂ।
ਮੈਂ ਬੇਨਤੀ ਕਰਦਾ, ਵੇਖੋ, ਮੈਂ ਜਿਉਂ ਦੇਸ਼ ਆਜ਼ਾਦ ਹੋਇਆ ਅਸੀਂ ਆਪਣੇ ਪਿੰਡ ਦੀ ਅਗਵਾਈ ਕੀਤੀ। ਅੱਜ ਮੇਰੇ ਬਜ਼ੁਰਗ ਸਾਡੇ ਸਰਦਾਰ ਤਲਵਿੰਦਰ ਸਿੰਘ ਜੀ, ਸਾਡੇ ਤਾਇਆ ਜੀ, ਉਹ ਸਿਹਤ ਨਾ ਠੀਕ ਹੋਣ ਕਰਕੇ ਵੇਖੋ ਅਸੀਂ ਆਪਣੇ ਪਿੰਡ ਦੀ ਸਰਪੰਚੀ, ਆਪਣੇ ਪਿੰਡ ਦੇ ਨਗਰ ਦਾ, ਸਾਡੇ ਨਾਲ ਜਿਹੜੇ ਮੈਂਬਰ ਪੰਚਾਇਤ ਉਹਨਾਂ ਨੂੰ ਚੁਣ ਲਿਆ। ਮੈਂ ਲੋਕਾਂ ਨੂੰ ਵੀ ਬੇਨਤੀ ਕਰਦਾ ਵੀ ਆਪਣੀ ਭਾਈਚਾਰਕ ਸਾਂਝ ਬਣਾ ਕੇ ਰੱਖੋ। ਇਹ ਇਲੈਕਸ਼ਨ 4 ਦਿਨਾਂ ਲਈ ਆਈ ਆ, ਇਹ ਚਲੇ ਜਾਣੀ ਆ। ਵੇਖੋ, ਕਿਸੇ ਦਾ ਕੋਈ ਧੀ ਪੁੱਤ ਗਿਆ, ਜਾਂ ਕਿਸੇ ਦਾ ਕੋਈ ਨੁਕਸਾਨ ਹੋ ਗਿਆ, ਜਾਂ ਜਿੱਦਾਂ ਪਰਿਵਾਰ ਕੋਈ ਲੜਾਈ ਝਗੜਾ ਕਰਕੇ ਮੁੜ ਕੇ 10-10 ਸਾਲ ਜਦੋਂ ਤੁਸੀਂ ਜੇਲ੍ਹਾਂ 'ਚ ਰੁਲਦੇ ਹੋ, ਤੁਹਾਡਾ ਪਰਿਵਾਰ ਮਗਰ ਧੱਕੇ ਖਾਂਦਾ, ਇਹੋ ਜਿਹੀ ਕੋਈ ਗੱਲ ਨਾ ਕਰੋ। ਵੇਖੋ, ਪਿਆਰ ਨਾਲ ਆਪਸ ਮਿਲ ਬੈਠ ਕੇ, ਆਪ ਹੀ ਭਾਈਚਾਰਕ ਸਾਂਝ ਬਣਾ ਕੇ ਸਰਬਸੰਮਤੀ ਨਾਲ ਸਰਪੰਚ ਜਿਹੜੇ ਆ ਵੱਧ ਤੋਂ ਵੱਧ ਚੁਣੋ। ਅੱਜ ਮੈਂ ਆਪਣੇ ਪਿੰਡ ਦੇ ਵਿੱਚ ਵੀ ਸਰਬਸੰਮਤੀ ਦੀ ਮਤਲਬ ਸਾਡੀ ਕਾਫੀ ਜੱਦੋ-ਜਹਿਦ ਚੱਲ ਰਹੀ ਆ। ਇਸ ਕਰਕੇ ਮੈਂ ਲੋਕਾਂ ਨੂੰ ਵੀ ਬੇਨਤੀ ਕਰਦਾ ਵੀ ਆਪਣੇ ਜਿਹੜੇ ਸਰਪੰਚ ਆ ਉਹ ਵੱਧ ਤੋਂ ਵੱਧ ਜਿਹੜੇ ਸਰਬਸੰਮਤੀ ਨਾਲ ਚੁਣੋ ਤਾਂ ਆਪਣੀ ਭਾਈਚਾਰਕ ਸਾਂਝ ਜਿਹੜੀ ਆ ਬਰਕਰਾਰ ਰੱਖੋ।
ਛੀਨਾ ਸਾਹਿਬ, ਲਾਸਟ ਸਵਾਲ ਹੈ, ਸਰਬਸੰਮਤੀਆਂ ਦਾ ਕਾਫੀ ਇਸ ਸਮੇਂ ਜਿਹੜੇ ਆ ਰੁਝਾਨ ਸਾਹਮਣੇ ਆਇਆ ਵਾ, ਪਹਿਲਾਂ ਵੀ ਇਦਾਂ ਹੁੰਦਾ ਸੀਗਾ?
ਨਹੀਂ ਮਾਲਾ ਸਾਹਿਬ, ਲੋਕ ਸਿਆਣੇ ਹੁੰਦੇ ਜਾਂਦੇ, ਲੋਕ ਇਹ ਗੱਲ ਨੂੰ ਸਮਝ ਚੁੱਕੇ ਨੇ। ਜਿਹੜੇ ਪਹਿਲੋਂ ਸਰਪੰਚ, ਅੱਜ ਕਾਫੀ ਮੈਂ ਸਮਝਦਾ ਕਿ ਸਾਡੇ ਨਾਲ ਹੀ 5, 7, 10 ਸਰਪੰਚ ਸਨ ਵੀ ਮਤਲਬ ਉਹਨਾਂ ਨੂੰ ਜਦੋਂ ਬੇਨਤੀ ਕੀਤੀ ਸਰਪੰਚੀ ਇਲੈਕਸ਼ਨ ਲੜਨ ਲਈ, ਤੇ ਉਹ ਉਹਨਾਂ ਨੇ ਮਤਲਬ ਅੱਗੋਂ ਉਹ ਮਤਲਬ ਹੋਰ ਕਿਸੇ ਨੂੰ ਮੌਕਾ ਦੇਣ ਦੀ ਗੱਲ ਕੀਤੀ ਆ। ਲੋਕ ਹੁਣ ਬਹੁਤ ਅਵੇਅਰਨੈਸ ਆ ਗਈ ਆ ਲੋਕਾਂ 'ਚ, ਲੋਕ ਸਿਆਣੇ ਹੋ ਗਏ ਨੇ। ਮੈਂ ਸਮਝਦਾ ਵੀ ਵੱਧ ਤੋਂ ਵੱਧ ਸਭ ਧੜੇਬੰਦੀਆਂ ਜਿਹੜੀਆਂ ਖਤਮ ਹੋ ਵੀ ਰਹੀਆਂ ਨੇ ਤੇ ਹੋਣੀਆਂ ਵੀ ਚਾਹੀਦੀਆਂ ਨੇ। ਵੇਖੋ, ਵੋਟਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਕੋਈ ਵੋਟ ਕਿਸੇ ਨੂੰ ਪਾ ਦੇ, ਕੋਈ ਕਿਸੇ ਨੂੰ ਪਾ ਦੇ, ਅਕਸਰ ਕਿਸੇ ਨੇ ਕਿਸੇ ਨੂੰ ਪਾਉਣੀ ਆ, ਜਿਹੜਾ ਕੋਈ ਕਿਸੇ ਨੂੰ ਚੰਗਾ ਲੱਗਦਾ ਪਾਣਾ, ਪਰ ਆਪਣੀ ਭਾਈਚਾਰਕ ਸਾਂਝ ਜਿਹੜੀ ਆ ਨਾ ਉਹਨੂੰ ਬਰਕਰਾਰ ਰੱਖੋ।
ਸੋ ਧੰਨਵਾਦ ਜੀ। ਛੀਨਾ ਸਾਹਿਬ ਨੇ ਲੋਕਾਂ ਨੂੰ ਬੇਨਤੀ ਕੀਤੀ ਹੈ ਕਿ ਅੱਜ ਨਾਮਜ਼ਦਗੀਆਂ ਦਾ ਆਖਰੀ ਦਿਨ ਆ ਵਾਪਸ ਲੈਣ ਦਾ, ਤੇ ਪਾਰਦਰਸ਼ੀ ਦੇ ਨਾਲ ਸਾਰਾ ਕੁਝ ਕੀਤਾ ਜਾਵੇ ਤੇ ਖਾਸ ਕਰਕੇ ਪਿੰਡਾਂ ਦੇ ਵਿੱਚ ਬਹੁਮਤ ਦੇ ਨਾਲ, ਖਾਸ ਕਰਕੇ ਸਰਬਸੰਮਤੀਆਂ ਦੇ ਨਾਲ ਅੱਜ ਦੀ ਜਿਹੜੀ ਪੰਚਾਇਤ ਆ ਉਹ ਚੁਣੀ ਜਾਵੇ।